ਤੇ ਹਾਂਜੀ, ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਜਿਵੇਂ ਤੁਹਾਨੂੰ ਪਤਾ ਆਪਣੀ ਸੀਰੀਜ਼ ਚੱਲਦੀ ਆ ਸਾਹਨੇਵਾਲ ਮੇਲੇ ਦੀ, ਤੇ ਉਹਦੇ ਵਿੱਚ ਆਪਾਂ ਜਿਹੜਾ ਹੁਣ ਪਹੁੰਚੇ ਹਾਂ ਸਟਾਲ ਤੇ Ramgarhia Agro works Moga, ਠੀਕ ਆ ਜੀ, ਮੂਨਕ ਮੋਗਾ। ਤੇ ਇਹ ਭਰਾ ਹੋਣੀ ਬਣਾ ਰਹੇ ਨੇ ਮੱਕੀ ਦੇ ਸਾਈਲੇਜ ਦੇ ਚਾਰ ਵਾਲੇ ਕਟਰ ਤੇ ਰੇਹ ਖੰਡਾਉਣ ਵਾਲੇ ਸਪਰੈਡਰ ਤੇ Spray Pump ਤੇ ਡਿਸਕ ਵਾਲਾ ਆਪਣਾ ਜਿੰਦਰਾ, ਠੀਕ ਆ ਜੀ। ਸਭ ਤੋਂ ਪਹਿਲਾਂ ਇਹ ਗੱਲ ਕਰੀਏ ਆਪਾਂ ਕਟਰ ਦੀ, ਇਹ ਜਿਹੜਾ ਕਟਰ ਆ ਜੀ, ਇਹ ਫੋਰ ਰੋ ਕਟਰ ਆ, ਠੀਕ ਹੈ ਜੀ। ਤੇ ਪੂਰਾ ਤਿੰਨ ਸੌ ਸੱਠ ਇਹਦਾ ਜੋ ਆਪਣਾ ਚਾਰ ਵਾਲਾ ਉਹ ਘੁੰਮਦਾ, ਜਿੱਧਰ ਨੂੰ ਮਰਜ਼ੀ ਤੁਸੀਂ ਘੁਮਾ ਸਕਦੇ ਹੋ, ਠੀਕ ਆ ਜੀ। ਪਝੱਤਰ ਐਚ ਪੀ ਦੇ ਇਹ ਰეკਮੈਂਡ ਕਰਦੇ ਨੇ ਫੋਰ ਰੋ ਵਾਲਾ, ਠੀਕ ਆ ਜੀ। ਤੇ ਬਲੇਡ ਵਾਈਜ਼ ਸਾਰਾ ਕੁਝ ਟੌਪ ਕੁਆਲਿਟੀ ਦਾ ਵਰਤਦੇ ਨੇ, ਤੁਸੀਂ ਦੇਖ ਸਕਦੇ ਹੋ ਸ਼ਾਰਪ ਦੇ ਬਲੇਡ ਲਾਏ ਹੋਏ ਨੇ ਸਾਰੇ, ਠੀਕ ਆ। ਤੇ ਸਾਰ ਇੱਕ ਇੱਕ ਚੀਜ਼ ਪੂਰੀ ਕੁਆਲਿਟੀ ਵਾਈਜ਼ ਇਹਨਾਂ ਨੇ ਰੱਖੀ ਹੋਈ ਆ, ਤੇ ਬੈਲਟਾਂ ਵਗੈਰਾ ਸਾਰਾ ਕੁਛ। ਤੇ ਹੋਰ ਇੱਕ ਜਿੱਦਾਂ ਮਤਲਬ ਤੁਸੀਂ ਆ ਟੋਕਾ ਕਰਨਾ, ਬਰੀਕ ਮੋਟਾ ਕਰਨਾ ਨਾ, ਉਹਨਾਂ ਦੇ ਮਤਲਬ ਇਹ ਬਲੇਡ ਚੇਂਜ ਕਰਨੇ ਪੈਂਦੇ ਨੇ, ਠੀਕ ਹੈ। ਇਹਦੇ ਸਿਰਫ ਤੁਸੀਂ ਉਹ ਇੱਕ ਗਰਾਰੀ ਚੇਂਜ ਕਰਨੀ ਆ, ਤੁਸੀਂ ਟੋਕਾ ਮੋਟਾ ਕਰਨਾ ਹੈ ਬਰੀਕ ਕਰਨਾ, ਆਪਦੇ ਹਿਸਾਬ ਨਾਲ ਤੁਸੀਂ ਇਹਨੂੰ ਐਡਜਸਟ ਕਰ ਸਕਦੇ ਹੋ। ਤੇ ਇੱਕ ਹੋਰ, ਜੇ ਆਪਾਂ ਨੇ ਮਤਲਬ ਇਹਦੀ ਕੱਲ੍ਹ ਨੂੰ ਸਰਵਿਸ ਕਰਨੀ ਆ ਜਾਂ ਰਿਪੇਅਰ ਕਰਨੀ ਆ ਸੀਜ਼ਨ ਤੋਂ ਬਾਅਦ, ਤਾਂ ਤੁਸੀਂ ਸਿਰਫ ਉਹ ਤਿੰਨ ਨਟ ਖੋਲ੍ਹਣੇ ਨੇ, ਇਹਨੇ ਸਾਰੀ ਮਸ਼ੀਨ ਨੇ ਇੱਕ ਸਾਈਡ ਤੇ ਨੂੰ ਖੁੱਲ੍ਹ ਜਾਣਾ ਗੇਟ ਵਾਂਗ, ਤਾਂ ਆਰਾਮ ਨਾਲ ਤੁਸੀਂ ਇਹਦੀ ਘਰੇ ਜਿਹਦੇ ਸੀਜ਼ਨ ਤੋਂ ਬਾਅਦ ਰਿਪੇਅਰ ਕਰਨੀ ਆ ਉਹ ਕਰ ਸਕਦੇ ਹੋ, ਠੀਕ ਆ ਜੀ। ਸਾਰੀ ਹਾਈਡ੍ਰੋਲਿਕ ਸਿਸਟਮ ਲੱਗਿਆ ਵਿਆ, ਇਹ ਸਾਰਾ ਟਰੈਕਟਰ ਦੇ ਉੱਪਰ ਫਿੱਟ ਹੋ ਜਾਣਾ, ਆਰਾਮ ਨਾਲ ਤੁਸੀਂ ਜਿੱਦਾਂ ਮਰਜ਼ੀ ਇਹਨੂੰ ਟਰੈਕਟਰ 'ਤੇ ਚਲਾ ਸਕਦੇ ਹੋ, ਠੀਕ ਆ ਜੀ। ਲਿੰਕਾਂ ਦੇ ਵਿੱਚ ਪੈ ਕੇ ਹਰ ਇੱਕ ਚੀਜ਼ ਕੁਆਲਿਟੀ 'ਚ ਕੋਈ ਉਹ ਨਹੀਂ, ਕੁਆਲਿਟੀ ਨੰਬਰ ਵਨ ਇਹਨਾਂ ਨੇ ਰੱਖੀ ਵੀ ਆ। ਗੇਅਰ ਬਹੁਤ ਤਕੜਾ ਲਾਇਆ ਹੋਇਆ, ਹਰ ਇੱਕ ਚੀਜ਼ ਪੂਰੀ ਹੈਵੀ ਡਿਊਟੀ ਲਾਈ ਵੀ ਆ ਵੀ ਕੋਈ ਵੀ ਕਸਟਮਰ ਨੂੰ ਕੱਲ੍ਹ ਨੂੰ ਪ੍ਰੋਬਲਮ ਨਾ ਆਵੇ। ਤੇ ਸਰਵਿਸ ਫੁੱਲ ਇਹਨਾਂ ਦੀ ਆ, ਤੁਸੀਂ ਚਾਹੇ ਦਿਨ ਆ ਚਾਹੇ ਰਾਤ ਆ, ਸੀਜ਼ਨ ਦੇ ਵਿੱਚ ਕਾਲ ਕਰੇਂਗੇ ਤਾਂ ਤੁਹਾਨੂੰ ਜਦੇ ਸਰਵਿਸ ਮਿਲੂਗੀ। ਇਹ ਆ ਗਿਆ ਥ੍ਰੀ ਰੋ ਵਾਲਾ, ਸਿਸਟਮ ਸੇਮ ਆ ਸਾਰਾ, ਸਿਰਫ ਇਹਦੇ ਮਤਲਬ ਥ੍ਰੀ ਉਹ ਫੋਰ ਰੋ ਆ, ਇਹ ਥ੍ਰੀ ਰੋ ਆ। ਇਹ ਪੈਂਹਠ ਐਚ ਪੀ ਰეკਮੈਂਡ ਕਰਦੇ ਨੇ, ਠੀਕ ਹੈ ਜੀ, ਸਾਰਾ। ਉਹਨੂੰ ਪਝੱਤਰ ਐਚ ਪੀ ਟਰੈਕਟਰ ਰეკਮੈਂਡ ਕਰਦੇ ਨੇ। ਤੁਸੀਂ ਦੇਖ ਸਕਦੇ ਹੋ ਉੱਧਰੋਂ ਤਿੰਨ ਨਟ ਖੋਲ੍ਹਣੇ ਨੇ, ਇੱਧਰ ਨੂੰ ਇਹਨੇ ਖੁੱਲ੍ਹ ਜਾਣਾ। ਸਾਰੇ ਗਰੀਸ ਪੁਆਇੰਟ ਦਿੱਤੇ ਹੋਏ ਨੇ, ਹਰ ਇੱਕ ਚੀਜ਼ ਨੂੰ ਆਸਾਨੀ ਨਾਲ ਚਾਹੇ ਇੱਕ ਬੰਦਾ ਉਹ ਕਰ ਸਕਦਾ, ਠੀਕ ਹੈ ਜੀ। ਸਾਰਾ ਤੁਸੀਂ ਫਰੇਮ ਦੇਖ ਸਕਦੇ ਹੋ, ਔਰ ਇੱਕ ਇੱਕ ਚੀਜ਼ ਤੁਸੀਂ ਚੈੱਕ ਕਰ ਸਕਦੇ ਹੋ, ਪੁਲੀਆਂ ਚੈੱਕ ਕਰ ਸਕਦੇ ਹੋ, ਠੀਕ ਆ ਜੀ। ਬਲੇਡ ਕਟਿੰਗ ਵਾਲੇ ਸਾਰੇ ਬਹੁਤ ਇਹਨਾਂ ਨੇ ਵਧੀਆ ਬਣਾਏ ਹੋਏ ਨੇ। ਤੇ ਇਹ ਮੋਗੇ ਆ ਇਹਨਾਂ ਦਾ ਪਲਾਂਟ ਜੀ। ਇਹ ਆ ਗਿਆ Spray Pump ਜੀ, ਦੇਖੋ ਕਿੰਨਾ ਸੋਹਣਾ ਡਿਜ਼ਾਈਨ ਕਰਿਆ ਹੋਇਆ, ਸਾਰੀ ਲੇਜ਼ਰ ਕਟਿੰਗ ਹੋ ਕੇ ਨਾਮ ਤੇ ਫੋਨ ਨੰਬਰ ਇਹਨਾਂ ਨੇ ਦਿੱਤੇ ਹੋਏ ਨੇ। ਤੇ ਇਹ ਪਿੱਛੇ ਆ ਗਿਆ ਜਿਵੇਂ ਆਪਾਂ ਸਪਰੇਅ ਬੂਮ ਵਾਲੀ ਹੁੰਦੀ ਆ, ਇਹਨੇ ਕੱਲੀ ਨਹੀਂ ਕਮ ਸੇ ਕਮ ਤੀਹ ਪੈਂਤੀ ਫੁੱਟ ਇਹ ਜਗ੍ਹਾ ਲੈ ਕੇ ਜਾਂਦੀ ਆ। ਇਹਦੇ ਵਿੱਚ ਖੜ੍ਹ ਕੇ ਆਪਾਂ ਚਾਹੇ ਕੁਛ ਵੀ ਕਰਨਾ ਕਰ ਸਕਦੇ ਆ। ਉਸ ਤੋਂ ਅੱਗੇ ਆ ਗਿਆ ਜਿੰਦਰਾ। ਤੁਸੀਂ ਜਿੰਦਰਾ ਦੇਖੋ ਕਿੰਨਾ ਹੈਵੀ ਜਿੰਦਰਾ ਬਣਾਇਆ ਹੋਇਆ, ਬਹੁਤ ਜ਼ਿਆਦਾ ਹੈਵੀ। ਮੈਂ ਇੰਨਾ ਹੈਵੀ ਜਿੰਦਰਾ ਨਹੀਂ ਦੇਖਿਆ, ਸੱਚੀ ਗੱਲ ਜੇ ਪੁੱਛੋ। ਮਾੜਾ ਟਰੈਕਟਰ ਦਾ ਛੇਤੀ ਲਿਫਟ ਨਹੀਂ ਚੱਕਦਾ, ਇਹੋ ਜਿਹਾ ਜਿੰਦਰਾ ਬਣਾਇਆ ਹੋਇਆ ਇਹਨਾਂ ਨੇ। ਜਿੱਡਾ ਮਰਜ਼ੀ ਕੈੜੀ ਧਰਤੀ ਹੋਵੇ, ਪੱਟ ਪੱਟ ਇਹਨੇ ਮਾਰਨਾ। ਠੀਕ ਹੈ ਜੀ। ਉਸ ਤੋਂ ਬਾਅਦ ਆ ਗਿਆ ਸਪਰੈਡਰ। ਠੀਕ ਹੈ ਜੀ, ਇਹ ਮੈਨੂਅਲ ਆ, ਇਹ ਲੋਹੇ ਵਾਲਾ, ਠੀਕ ਆ। ਬਟ ਇਹਦੇ ਵੀ ਜਿਹੜੀਆਂ ਥੱਲੇ ਪਲੇਟਾਂ ਨੇ ਉਹ ਸਟੀਲ ਦੀਆਂ ਨੇ। ਉਹ ਤਾਂ ਨੇ ਕਿਉਂਕਿ ਇਹ ਜਿਹੜੀ ਖਾਦ ਆ, ਜਿਵੇਂ ਆਪਾਂ ਡਾਈ ਯੂਰੀਆ ਪਾਉਂਦੇ ਆ, ਤਾਂ ਇਹ ਪਾਣੀ ਲੱਗ ਜਾਵੇ ਜਾਂ ਤਰੇਲ ਲੱਗ ਜਾਵੇ, ਜੰਗ ਪੈ ਜਾਂਦੀ ਹੈ। ਇਸ ਕਰਕੇ ਇਹਨਾਂ ਨੇ ਉਹ ਸਟੀਲ ਦਾ ਰੱਖਿਆ ਹੋਇਆ। ਇਹ ਵੀ ਸਾਰਾ, ਇਹਦੀ ਬਾਡੀ ਵੀ ਸਟੀਲ ਆ, ਸਾਰਾ ਸਟੀਲ ਆ ਹੈ। ਇਹ ਵੀ ਮੈਨੂਅਲ ਆ, ਬਟ ਇਹ ਸਾਰਾ ਸਟੀਲ ਦੀ ਫਰੇਮ ਦੇ ਵਿੱਚ ਬਣਿਆ ਹੋਇਆ ਸਾਰਾ। ਇਹਨੂੰ ਜੰਗ ਨਹੀਂ ਪੈਂਦੀ ਤੇ ਇਹਦੀ ਲਾਈਫ ਬਹੁਤ ਜ਼ਿਆਦਾ ਹੈ। ਤੇ ਜਿਹੜੀ ਇਹ ਸਟੀਲ ਲੱਗੀ ਵੀ ਆ ਤਿੰਨ ਸੌ ਸੱਠ ਸੋਲਾਂ ਗੇਜ ਲੱਗੀ ਵੀ ਆ ਜੀ, ਫੁੱਲ ਹੈਵੀ ਦੇ ਵਿੱਚ। ਠੀਕ ਹੈ ਜੀ। ਤੇ ਜਿਹੜਾ ਆਪਣਾ ਇਹ ਆਪਾਂ ਜਦੋਂ ਖਾਦ ਪਾਉਣੀ ਹੈ, ਇਹ ਪਚਵੰਜਾ ਫੁੱਟ ਕਵਰ ਕਰਦਾ। ਉਹੀ ਲੀਹ ਦੇ ਵਿੱਚ ਇਹਨਾਂ ਦਾ ਪੰਪ ਜਾਊਗਾ, ਇਹ ਵੀ ਪਚਵੰਜਾ ਫੁੱਟ ਕਵਰ ਕਰਦਾ ਤੇ ਉਹੀ ਲੀਹ ਦੇ ਵਿੱਚ ਤੁਸੀਂ ਬਾਅਦ ਚ ਰੇਹ ਪਾ ਸਕਦੇ ਹੋ। ਮਤਲਬ ਇੱਕੋ ਲੀਹ ਦੇ ਵਿੱਚ ਦੋਨੇ ਕੰਮ ਹੋ ਜਾਣੇ ਨੇ। ਇਹ ਨਹੀਂ ਵੀ ਅਲੱਗ-ਅਲੱਗ ਲੀਹਾਂ ਪੈਣਗੀਆਂ, ਵੀ ਜਦੋਂ ਖਾਦ ਪਾਉਣੀ ਆ ਉਹ ਲੀਹ ਅਲੱਗ, ਜਦੋਂ ਸਪਰੇਅ ਕਰਨੀ ਆ ਉਹ ਲੀਹ ਅਲੱਗ ਪਊਗੀ। ਇੱਕੋ ਲਾਈਨ ਦੇ ਵਿੱਚ ਦੋਨੇ ਚੀਜ਼ਾਂ ਨੇ ਕਵਰ ਕਰ ਜਾਣਾ। ਤੇ ਇਹ ਸਾਰੇ ਇੰਪਲੀਮੈਂਟ ਜੋ ਬਣਾਉਂਦੇ ਨੇ, ਆਪਾਂ ਸਾਰੇ ਤੁਹਾਨੂੰ ਡਿਟੇਲ ਦਿੱਤੀ ਆ ਜੀ। ਤੇ ਜੇ ਆਪਾਂ ਐਡਰੈਸ ਦੀ ਗੱਲ ਕਰੀਏ, Ramgarhia Agro works Moga Moonak, ਤੇ ਇਹ ਹੈਗੇ ਨੇ ਭਰਾ ਉਹਨਾਂ ਦੇ ਫੋਨ ਨੰਬਰ, ਤੇ ਤੁਸੀਂ ਸਕਰੀਨਸ਼ਾਟ ਮਾਰ ਕੇ ਫੋਨ ਨੰਬਰ ਦੇਖ ਸਕਦੇ ਹੋ। ਤੇ ਬਾਕੀ ਸਾਹਮਣੇ ਉਹ ਨੰਬਰ ਲਿਖੇ ਹੋਏ ਨੇ ਅਠਾਨਵੇਂ ਅੱਠ ਉਣਾਨਵੇਂ ਅਠੱਤਰ ਨੌ ਅਠਤਾਲੀ ਜੀ। ਤੇ ਜਰੂਰ ਭਰਾ ਉਹਨਾਂ ਕੋਲ ਵਿਜ਼ਿਟ ਕਰਿਓ, ਜਿਹਨੇ ਵੀ ਅਚਾਰ ਵਾਲੀ ਮਸ਼ੀਨ ਲੈਣੀ ਆ ਜਾਂ ਪੰਪ ਲੈਣਾ ਜਾਂ ਸਪਰੈਡਰ ਲੈਣਾ, ਤਾਂ ਇੱਕ ਵਾਰ ਜ਼ਰੂਰ ਵਿਜ਼ਿਟ ਕਰਿਓ। ਤੇ ਗਾਰੰਟੀ ਆ ਮੇਰੀ, ਤੁਸੀਂ ਨਾਰਾਜ਼ ਨਹੀਂ ਹੋਏਗੇ ਹੋ ਵੀ ਕਿਸੇ ਨੇ ਭਰਾ ਨੇ ਰੈਕਮੈਂਡ ਕਰਿਆ ਸੀ ਵੀ ਸਾਡਾ ਗੇੜਾ ਫ੍ਰੀ ਦਾ ਲੱਗਿਆ ਜੀ। ਇੱਦਾਂ ਨਹੀਂ ਹੋਊਗਾ ਤੁਹਾਨੂੰ। ਬਹੁਤ ਵਧੀਆ ਇਹਨਾਂ ਦੀ ਕੁਆਲਿਟੀ ਆ। ਤੇ ਪੂਰੀ ਵੀਡੀਓ ਦੇਖਣ ਲਈ ਧੰਨਵਾਦ, ਮਿਲਦੇ ਆ ਨਵੀਂ ਵੀਡੀਓ ਦੇ ਵਿੱਚ ਜੀ।